ਜਿੱਥੋਂ ਤੁਸੀਂ ਇਹ ਬੱਚੇ ਜਿਹੜੇ Beggar ਸੀ ਫੜੇ ਸੀ, ਅੱਜ ਵੀ ਉੱਥੇ ਹੀ ਰਹਿ ਰਹੇ ਨੇ, ਉੱਥੇ ਹੀ ਖੜੇ ਨੇ?
ਨਹੀਂ, ਉਹ ਜ਼ਿਆਦਾਤਰ ਨਿਕਲ ਗਏ ਆ ਜੀ। ਹੁਣ ਜਿਹੜੇ ਉਹ ਜਿੱਥੇ ਜ਼ਿਆਦਾ ਤੁਹਾਨੂੰ ਦੱਸਿਆ ਜ਼ੋਰ ਆ, ਤੁਸੀਂ ਕਿਤੇ ਜੀ, ਮੈਂ ਬੇਨਤੀ ਕਰਦਾ ਤੁਹਾਨੂੰ ਵੀ ਤੁਸੀਂ ਵੇਰਕਾ ਬਾਈਪਾਸ 'ਤੇ ਸਿਟੀ ਬੱਸਾਂ ਖਲੋਂਦੀਆਂ, ਮੇਰੀ ਰਿਕੁਐਸਟ ਆ, ਮੇਰੀਆਂ ਗੱਲਾਂ 'ਤੇ ਯਕੀਨ ਨਾ ਕਰਿਓ। ਤੁਸੀਂ ਉੱਥੇ ਜਾ ਕੇ ਜੀ ਗੁਪਤ ਕਿਤੇ ਵੇਖਿਓ ਕਿ ਟਰਾਂਸਫਾਰਮ ਨਾਲ ਨਾ ਵਿੱਚੋਂ ਇੱਦਾਂ, ਜਿੱਦਾਂ ਤੁਹਾਡੇ ਟਾਈਲ ਆ ਨਾ ਜੀ, ਇਹਦੇ ਵਿੱਚੋਂ ਹੀ ਐ ਬੜੀ ਬਰੀਕੀ ਦੇ ਨਾਲ ਮਾਸਟਰ ਮਾਈਂਡ ਬੰਦੇ ਨੇ ਉਦੋਂ ਤਾਰਾਂ ਕੱਢੀਆਂ ਜੀ ਸੜਕਾਂ ਦੇ ਵਿੱਚੋਂ ਦੀ ਤੇ ਡਾਇਰੈਕਟ ਟਰਾਂਸਫਾਰਮਾਂ ਨਾਲ ਕੁੰਡੀਆਂ ਪਾਈਆਂ। ਸਮਰਸੀਬਲ ਅੰਦਰ ਲੱਗੇ ਆ ਜੀ ਉੱਥੇ, ਉਹ ਗਾਲਾਂ ਕੱਢਦੇ ਲੋਕਾਂ ਨੂੰ ਗਾੜੀ ਜਾਂਦਿਆਂ ਨੂੰ। ਤੁਸੀਂ ਮੈਨੂੰ ਦੱਸੋ ਵੀ ਐਨ ਐਚ ਏ ਦੀ ਜਗ੍ਹਾ, ਉਹ ਦਸ ਵਾਰੀ ਉਹਨਾਂ ਨੂੰ ਐਨ ਐਚ ਏ ਨੂੰ ਕਹਿ ਦਿੱਤਾ, ਉਹਨਾਂ ਦਾ ਧਿਆਨ ਹੀ ਨਹੀਂ ਆ। ਹੁਣ ਕਿਤੇ ਨਾ ਕਿਤੇ ਉਹ ਕ੍ਰਾਈਮ ਵਧਣਾ। ਉੱਥੇ ਲਾਗੇ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਾਰ ਸੌ ਸਾਲਾ ਪ੍ਰਕਾਸ਼ ਪੁਰਬ ਨੂੰ ਚਾਰ ਹਜ਼ਾਰ ਰੁੱਖ ਲਾਇਆ ਗਿਆ ਸੀ। ਉਹ ਸਿਗਰਟਾਂ ਬੀੜੀਆਂ ਪੀ ਕੇ ਉੱਥੇ ਸੁੱਟ ਦਿੱਤਿਆ ਗਿਆ ਤੇ ਉਹ ਸਾਰਾ ਸੜ ਗਿਆ ਜੀ। ਉਹ ਹਰ ਬੰਦੇ ਨੇ ਜਾ ਕੇ ਉੱਥੇ ਵਿਖਾਇਆ ਜੀ ਵੀ ਆਹ ਵੇਖੋ ਜੀ, ਜੰਗਲ ਸੜ ਗਿਆ ਜੀ, ਪ੍ਰਸ਼ਾਸਨ ਨੇ ਧਿਆਨ ਨਹੀਂ ਦਿੱਤਾ ਜੀ। ਜਿਸ ਵੇਲੇ ਉਹ ਪ੍ਰਸ਼ਾਸਨ ਦੇ ਨਾਲ ਰਲ ਕੇ ਅਸੀਂ ਉੱਥੇ ਦਸ ਹਜ਼ਾਰ ਰੁੱਖ ਲਾਇਆ ਜੀ, ਉਹ ਕਿਸੇ ਨੇ ਨਹੀਂ ਵਿਖਾਇਆ ਜੀ ਜਾ ਕੇ।